ਲੋ ਮੇਰੇ ਵੀਰਿਓ, ਤੇ ਅਮਨ ਜੀ ਉੱਠ ਗਏ ਨੇ ਹੁਣ, ਤੇ ਹੁਣ ਕੰਮ ਚੱਲ ਸੋ ਚੱਲ ਚੱਲਣਾ ਹੈ। ਤੇ ਚਾਹ ਦਾ ਗਲਾਸ ਅਮਨ ਨੇ ਹਜੇ ਪੀਤਾ ਨਹੀਂ।
ਚਾਹ ਦਾ ਗਲਾਸ ਨਹੀਂ ਹੈਗਾ ਜੇ, ਮੇਰਾ ਪਾਣੀ ਦਾ ਗਲਾਸ ਹੈ।
ਹਾਂ, ਤੇ ਪਾਣੀ ਦਾ ਗਲਾਸ ਅਮਨ ਲੈ ਆਇਆ ਹੈ।
ਤੁਸੀਂ ਕਹੋਗੇ ਟੁੱਟਾ ਜਿਹਾ ਡੱਬਾ ਇੱਥੇ ਕਾਹਤੋਂ ਰਹਿੰਦਾ? ਇਹ 'ਚ ਗੋਲੀਆਂ ਨੇ ਭਾਈ, ਸਾਡੀ ਦਰਦ ਦੀ ਦਵਾ ਹੈ ਸਾਰੀ ਇਹਦੇ ਵਿੱਚ।
ਕੱਲ ਮੈਂ ਦੀਦੀ ਲੱਭੀ ਗਈ, ਲੱਭੀ ਗਈ, ਮੈਨੂੰ ਤਾਂ ਕੁਛ ਨਹੀਂ ਲੱਭਿਆ ਇਹ ਚੋਂ।
ਕੀ ਲੱਭਿਆ?
ਦਰਦ ਦੀ ਗੋਲੀ।
ਦਰਦ ਦੀ ਗੋਲੀ ਲੱਭੀ?
ਤੇ ਹੁਣ ਅਮਨ ਮੈਨੂੰ ਚਾਹ ਬਣਾ ਕੇ ਦਊਗੀ।
ਓ ਕਿਤੇ ਹੋਰ ਨਾ ਪ੍ਰਧਾਨ ਚਾਹ ਬਣਾ ਕੇ ਦਊਗੀ। ਚਾਹ ਬਣਾਓ ਸੋਹਣੀ ਜਿਹੀ, ਮੈਂ ਨਹਾ ਕੇ ਆਉਂਦੀ ਹਾਂ, ਫਿਰ ਆਪਾਂ ਬਹਿ ਕੇ ਪੀਂਦੇ ਆ।
ਇਹ ਗੱਲ ਗਲਤ ਅਮਨ, ਇਹ ਗੱਲ ਗਲਤ ਹੈ।
ਹੈ? ਇਹ ਕਿਵੇਂ ਗਲਤ ਹੈ ਪ੍ਰਧਾਨ?
ਤੈਨੂੰ ਮੇਰੀ ਸੇਵਾ ਕਰਨੀ ਚਾਹੀਦੀ ਹੈ ਹਸਬੈਂਡ ਦੀ।
ਸੇਵਾ ਵਾਲੀ ਕਿਹੜੀ ਗੱਲ ਹੈ? ਸੇਵਾ ਤੇ ਉਹ ਹੁੰਦੀ ਵੀ ਬੰਦਾ ਕਿਤੇ ਨਾ ਮੰਜੀ ਤੇ ਪਿਆ ਹੈ, ਬੰਦੇ ਕੋਲ ਤੁਰਿਆ ਨਹੀਂ ਜਾਂਦਾ, ਉੱਠ ਕੇ ਚੀਜ਼ ਚੱਕੇ, ਉਹ ਹੁੰਦੀ ਸੇਵਾ।
ਨਹੀਂ ਨਹੀਂ, ਹਸਬੈਂਡ ਦੀ ਸੇਵਾ ਕਰਨੀ ਚਾਹੀਦੀ ਹੈ ਤੈਨੂੰ।
ਨਹੀਂ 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 ਨਹੀਂ, ਹਾਂ, ਉਹ ਸੇਵਾ ਨਹੀਂ ਹੁੰਦੀ ਹੈਗੀ, ਉਹ ਇੱਕ ਪਿਆਰ ਹੁੰਦਾ।
ਚੱਲ ਪਿਆਰ ਲਾ ਲਾ, ਪਿਆਰ ਲਾ ਲਾ।
ਹਾਂ, ਠੀਕ ਹੈ ਨਾ, ਆਪਣੀ ਮਰਜ਼ੀ ਨਾਲ ਕੋਈ ਕੰਮ ਕਰਨਾ, ਆਪਣੇ ਘਰ ਵਾਲੇ ਨੂੰ, ਆਪਣੇ ਪਰਿਵਾਰ ਨੂੰ ਕੋਈ ਚੀਜ਼ ਪਾਉਣੀ।
ਚੱਲ ਚੱਲ ਪਿਆਰ ਨਾਲ, ਪਿਆਰ।
ਜਿਹੜਾ ਕਹਿ ਕੇ ਠੋਕ ਕੇ ਕਰਾਉਣਾ ਨਾ, ਉਹ ਕੰਮ ਅੰਮਾ ਕਰਦੇ ਨਹੀਂ ਹੈਗੇ।
ਨਹੀਂ ਨਹੀਂ, ਚੱਲ ਪਿਆਰ ਲਾ ਲਾ, ਚੱਲ ਆਪਾਂ ਨਹੀਂ ਕਹਿੰਦੇ ਸੇਵਾ, ਚੱਲ ਪਿਆਰ ਕਹਿੰਦੇ।
ਹੈਂ? ਹਾਂ, ਫਿਰ ਪਿਆਰ ਤੁਹਾਨੂੰ ਮੇਰੇ ਨਾਲ ਪਿਆਰ ਹੈ ਨਹੀਂ?
ਨਹੀਂ, ਤੁਹਾਨੂੰ ਨਹੀਂ ਹੈਗਾ, ਤੁਹਾਨੂੰ ਹੈ ਨਹੀਂ।
ਨਹੀਂ, ਤੁਹਾਨੂੰ ਮੇਰੇ ਨਾਲ ਪਿਆਰ ਹੈ ਨਹੀਂ? ਤੁਸੀਂ ਦੇਖੋ, ਮੈਂ ਰਾਤ 3 ਵਜੇ, 3:30 ਵਜੇ ਸੁੱਤੀ ਆ, ਮੈਂ 3:30 ਵਜੇ ਸੁੱਤੀ ਆ।
ਨਹੀਂ, ਮੈਂ ਜਿਹੜੀ ਗੱਲ
ਚੱਲ ਮੇਰੀ ਗੱਲ ਰੱਖੋ ਪਹਿਲਾਂ ਤਾਂ।
ਨਹੀਂ, ਮੈਂ ਵੀ ਤੁਹਾਡੇ ਨਾਲ ਹੀ ਸੁੱਤਾ।
ਤੁਸੀਂ ਪਹਿਲਾਂ ਸੌਂ ਗਏ, 2:30 ਵਜੇ ਤੁਸੀਂ ਸੌਂ ਗਏ ਸੀ, 2:30 ਵਜੇ ਤੁਸੀਂ ਘਰਾੜੇ ਮਾਰਨ ਲੱਗ ਰਹੇ ਸੀ।
ਨਹੀਂ ਨਹੀਂ ਨਹੀਂ। ਅੱਛਾ, ਤੇ ਮੇਰੀ ਗੱਲ ਸੁਣੋ ਹੁਣ।
ਹਾਂ। ਹਾਂਜੀ।
ਹੁਣ ਪਿਆਰ ਨਾਲ ਚਾਹ ਬਣਾ ਦੇ, ਨਾਲੇ ਨਾ ਆਪਾਂ ਦੋਨੋਂ ਬੈਠ ਕੇ ਚਾਹ ਪੀਵਾਂਗੇ।
ਮੈਂ ਤਾਂ ਚੱਲੀ ਪਹਿਲਾਂ ਨਹਾਉਣ।
ਅੱਛਾ।
ਠੀਕ ਹੈ, ਹਾਏ ਮੇਰੀ ਨੀਂਦ ਨਹੀਂ ਉਤਰੀ ਹੈਗੀ। ਮੇਰੇ 3:30 ਵਜੇ ਸੌਂ ਕੇ ਤੇ ਕੀ ਬੰਦਾ ਕਹਿੰਦਾ ਨੰਗਾ ਨਹਾਊਗਾ, ਕੀ ਨਿਚੋੜੂਗਾ, ਕੀ ਉਹ ਕੰਮ ਹੋਇਆ ਪਿਆ ਏ। 7 ਵਜੇ ਦੀ ਅੱਖ ਫੇਰ ਖੁੱਲੀ ਹੋਈ ਏ। ਉਦੋਂ ਪ੍ਰਧਾਨ ਸਾਨੂੰ ਪਤਾ ਨਹੀਂ ਕੀ ਲੋੜ ਪੈ ਗਈ, ਚਾਬੀਆਂ ਦਵਾ ਦਵ ਲੱਭਣ ਲੱਗੇ ਪਏ, ਕਦੀ ਇੱਧਰ ਵਾਲਾ ਬੈੱਡ ਦਾ ਦਰਾਜ ਖੋਲ, ਕਦੀ ਅਲਮਾਰੀ 'ਚ ਖੜ ਖੜ ਕਰ, ਵੀ ਇਹ ਨਹੀਂ ਪਤਾ ਵੀ ਉਹ ਵਿਚਾਰੀ ਪਈ ਏ। ਹਾਰ ਕੇ ਮੈਂ ਸ਼ਰਮ ਹੋ ਕੇ ਉੱਠੀ ਪਈ ਵੀ ਚੱਲ ਮਣਾ ਤੂੰ ਹੀ ਉੱਠ ਜਾ।
ਨਹੀਂ, ਤੇ ਚੰਗੀ ਗੱਲ ਹੈ, ਉਠਾ ਤਾ ਤੈਨੂੰ ਸਵੇਰੇ ਸਵੇਰੇ।
ਚੰਗੀ ਗੱਲ ਹੀ ਇਹਦੇ, ਮਾੜੀ ਗੱਲ ਕਿੱਥੇ ਆ? ਸਾਰੀਆਂ ਗੱਲਾਂ ਚੰਗੀਆਂ ਨੇ।
ਇੰਨੇ ਭੈਣ ਭਰਾਵਾਂ ਦੇ ਮੈਸੇਜ ਆਏ ਹੋਏ ਨੇ, ਤੂੰ ਉਹ ਵੀ ਚੈੱਕ ਕਰਨਾ।
ਉਹ ਕਰਨ ਤਾਂ ਲੱਗੀ ਪਈ ਆ।
ਹਾਂ, ਤੇ ਟਾਈਮ ਨਾਲ ਜਿਹੜੇ ਕੰਮ ਹੋ ਜਾਣ ਵਧੀਆ, ਚੰਗੀ ਗੱਲ ਹੈ।
ਬਿਲਕੁਲ ਬਿਲਕੁਲ ਪ੍ਰਧਾਨ ਜੀ, ਬਿਲਕੁਲ ਪ੍ਰਧਾਨ ਜੀ, ਆਪਾਂ ਤੁਹਾਡੀ ਗੱਲ ਸਹਿਮਤ ਆ, ਤੁਹਾਡੀ ਹਰੇਕ ਗੱਲ ਨਾਲ। ਸੋ ਹੁਣ ਬਹੁਤਾ ਟਾਈਮ ਨਾ ਲਾਉਂਦੇ ਹੋਏ ਤੁਸੀਂ ਚਾਹ ਧਰੋ ਤੇ ਮੈਂ ਫਿਰ ਡਰੈਸ ਚੇਂਜ ਕਰਕੇ ਆਈ, ਠੀਕ ਹੈ। ਦੋ ਕੋਈ ਗੱਲ ਚੰਗੀ ਗੱਲ ਨੂੰ ਕਿਹੜੀ ਇਹ ਹੈ?
ਤੇਰੇ ਵਾਸਤੇ ਚੰਗੀ ਗੱਲਾਂ ਨਹੀਂ ਅਮਨ, ਤੂੰ ਮੇਰੇ ਤੋਂ ਚਾਹ ਬਣਵਾਉਣੀ ਹੈ। ਹੌਲੀ।
ਮੈਂ 15 18 ਸਾਲ ਤੁਹਾਡੇ ਘਰ ਰੋਟੀਆਂ ਪਕਾਈਆਂ, ਭਾਂਡੇ ਮਾਂਜੇ, ਚਾਵਾਂ ਬਣਾਈਆਂ, ਉਦੋਂ ਚੰਗੀ ਗੱਲ ਨਹੀਂ ਸੀ ਉਹ, ਹੈ?
ਉਹ ਤੁਹਾਡੇ ਫਰਜ਼ ਨੇ ਅਮਨ।
ਹਾਂ, ਤੇ ਤੁਹਾਡੇ ਕੀ ਫਰਜ਼ ਨੇ?
ਮੇਰੇ ਫਰਜ਼ ਬਹੁਤ ਨੇ, ਮੈਂ ਨਿਭਾਈ ਜਾਂਦਾ।
ਅੱਛਾ, ਏਦਾਂ ਮਗਰ ਕੇ ਲੁੱਚੀ ਜਿਹਾ ਸੀ ਕਾਹਤੋਂ ਹੱਸਣ ਦੇ ਫਿਰ? ਤੇ ਚੰਗਾ ਭੈਣ ਭਰਾਵੋ, ਦੇਖਦੇ ਆ ਕੌਣ ਚਾਹ ਬਣਾਉਂਦਾ ਕੌਣ ਨਹੀਂ। ਅੱਜ ਕਹਿੰਦੇ ਕੁੰਡੀਆਂ ਨੇ ਸਿੰਗ ਫਸ ਗਏ, ਕੌਣ ਨਿੱਤਰੂ ਨੇ ਖਾਣੀ ਕਿਹੜੀ ਨਿੱਤਰੂ। ਉਹ ਕੀ ਆ ਗਿਆ?
ਮੈਂ ਤੇਰੀ ਬਣਾਉਣੀ ਹੈਗੀ ਚਾਹ।
ਨਾ ਬਣਾਓ, ਕੋਈ ਗੱਲ ਨਹੀਂ। ਕੌਣ ਕੀ ਸਪਰੇਅ? ਆਪਾਂ ਕਣਕ ਨੂੰ ਕਦੋਂ ਸਪਰੇਅ ਕਰਨੀ ਹੈ?
ਕਰਨੀ ਸੀ, ਕੋਈ ਬੰਦਾ ਹੀ ਨਹੀਂ ਮਿਲ ਰਿਹਾ।
ਓ ਮਾਈ ਗੋਡ।
ਦੱਸੋ ਹੁਣ ਚਾਹ ਕਿਹਨੇ ਬਣਾਈ ਹੈ?
ਉਹ ਨਾ ਮੇਰੀ ਮਰਜ਼ੀ ਸੀ, ਮੇਰਾ ਮੂਡ ਸੀ ਤਾਂ ਮੈਂ ਕਿਹਾ ਤੁਸੀਂ ਕੰਮ ਲੱਗ ਗਏ, ਹੁਣ ਕੰਮ ਲੱਗੇ ਬੰਦੇ ਨੂੰ ਥੋੜੀ ਕਹਿਣਾ ਸੀ ਵੀ ਚਾਹ ਬਣਾਓ ਹਨਾ।
ਨਹੀਂ ਨਹੀਂ, ਇਹ ਬਸ ਅੱਜ ਉਹ ਸੀਗਾ ਇੱਕ, ਕੀ ਕਹਿੰਦੇ ਨੇ, ਹਿੰਟ ਸੀਗੀ ਵੀ ਅੱਜ ਅਮਨ ਤੋਂ ਚਾਹ ਬਣਾਉਣੀ ਹੈ।
ਇਹ ਤੁਹਾਡੇ ਘਰ ਦੇ ਸਾਡੇ। ਹਾਂ, ਅੱਛਾ, ਤੁਸੀਂ ਜਿਹੜਾ 5 ਵਜੇ ਉੱਠੇ ਸੀ ਇਹੀ ਸੋਚ ਰੱਖਿਆ ਸੀ ਕਿ ਅਮਨ ਕੋਲ ਚਾਹ ਬਣਾਉਣੀ ਹੈ। ਕੋਈ ਗੱਲ ਨਹੀਂ, ਤੇਰਾ ਅਮਨ ਨੇ ਕੁਛ ਸੋਚ ਲਿਆ ਨਾ।
ਨਹੀਂ ਨਹੀਂ,
ਅਸੀਂ ਕਿਉਂਕਿ ਗੈਸ ਦੀ ਸਮੈਲ ਆਉਂਦੀ ਹੈ। ਹੈਂ, ਮੈਂ ਕੋਈ ਗੱਲ ਨੀ ਟਾਲੀ ਹੈਗੀ ਪ੍ਰਧਾਨ।
ਗੱਲ ਨੂੰ ਟਾਲਣਾ। ਹਾਂ,
ਤੁਸੀਂ ਕਿੰਨੇ ਜਾਣੇ ਹੋ?
ਅਸੀਂ ਹੈਗੇ ਤਿੰਨ ਜਣੇ।
ਬਸ ਤਰੇ ਜਾਣੇ, ਤੁਸੀਂ ਲੈ ਜਾਓ ਫਿਰ ਚਾਹ। ਚੱਕੋ ਪ੍ਰਧਾਨ। ਕਿਰਨ, ਤੇਰੀ ਵੀ ਪਾਵਾਂ ਚਾਹ? ਉਹ ਕਿਰਨ ਅੰਗਰੇਜ਼ੀ ਬੋਲਣ ਲੱਗੀ ਸਾਡੇ ਨਾਲ ਰਹਿ ਕੇ।
ਹੂੰ ਹੂੰ ਹੂੰ
ਇੱਕ ਤਾਂ ਕਿਰਨ ਕਹਿਣ ਲੱਗੀ ਓ ਮਾਈ ਗॉड, ਤੇ ਇੱਕ ਕਹਿਣ ਲੱਗੀ ਜੈਸ।
ਹੂੰ।
ਹਾਂ,
ਮੈਂ ਪੇਟੀ ਖੋਲ ਰੱਖੀ ਆ।
ਮੇਰੀ ਰਜਾਈ ਕੱਢ ਦੇ ਡਬਲ ਤੇ ਕਵਰ ਵੀ,
ਹਾਂ ਹਾਂ, ਮੈਂ ਇਹੀ ਦੇਖਦੀ ਆ।
ਡਬਲ ਬੈੱਡ ਦੀ ਰਜਾਈ। ਮੈਂ ਆਉਣੀ ਆ, ਦੇਖਦੀ ਆ। ਲੋ ਜੀ, ਸਾਡੇ ਧੁੰਦ ਤਾਂ ਪੈ ਰਹੀ, ਬਰਫ਼ ਵੀ ਪੈਣ ਲੱਗੀ। ਪ੍ਰਤਾਪ ਸਾਹਿਬ, ਬਰਫ਼ ਦਿਖਾਇਓ। ਟੋਪੀ ਤੇ ਬਰਫ਼ ਹੀ ਹੈ। ਟੋਪੀ ਕਿੱਥੋਂ ਲੱਭੀ ਤੁਸੀਂ ਅੱਜ? ਥੱਲੇ ਤਾਂ ਕਰੋ।
ਟੋਪੀ ਮੈਨੂੰ ਮਿਲ ਗਈ।
ਆਹ ਦੇਖੋ ਬਰਫ਼ ਪਈ ਹੋਈ ਕਿੰਨੀ। ਕੁਲਵਿੰਦਰ ਖੇਤਾਂ 'ਚ ਗਏ ਸੀ।
ਛਾਲੇ 'ਚ ਪਈ ਬਰਫ਼, ਛਾਲੇ 'ਚ ਪਈ ਬਰਫ਼।
ਹੈਂ, ਉਹ ਪੰਜਾਬ 'ਚ ਠੰਡ ਦਾ ਕਹਿਰ ਜਾਰੀ ਤੇ ਬਰਫ਼ਬਾਰੀ ਸ਼ੁਰੂ ਹੋ ਗਈ ਹੈ ਨਾ। ਏਦਾਂ ਜੇ ਕਿਤੇ ਸਮਾਚਾਰ ਵਾਲੇ ਦਾ ਹੱਥ ਲੱਗ ਜਾਏ ਨਾ ਕਿਤੇ ਰਿਪੋਰਟ ਕੋਈ ਇਦਾਂ ਦੀ ਖਬਰ, ਉਹ ਤਾਂ ਐਂ ਰਗੜ ਰਗੜ ਕੇ ਖਬਰਾਂ ਸੁਣਾਉਂਦੇ ਆ। ਤੇ ਤੁਸੀਂ ਹੁਣ ਕਿਰਪਾ ਕਰਕੇ ਨਹਾ ਧੋ ਲਏ ਤੇ ਬੁਟੀਕ 'ਚ ਜਾਣਾ ਪਲੀਜ਼ ਵੇਲੋ।
ਕਿਰਪਾ ਕਰਕੇ ਕਰਦੇ ਚੱਲ ਮੈਂ ਆਉਣਾ।
ਹਾਂ, ਕੋਰੀਅਰ ਵੱਡੇ ਨੇ ਚਾਰ ਪੰਜ ਤੇ ਉਹ ਪੈਕ ਕਰਨੇ ਨੇ ਮੈਨੂੰ, ਐ ਟਰੈਕਿੰਗ ਕੱਢ ਦੋ।
ਠੀਕ। ਉਹ ਤਾਂ ਇਹ ਪੱਖਾ ਰਹਿਣ ਦੋ, ਮੈਂ ਪੱਖਾ ਫੇਰ ਲਾ ਦਾਂਗਾ।
ਪੱਖਾ ਨੀ ਲੱਭਿਆ ਹੈਗਾ। ਲਓ ਜੀ, ਆਪਾਂ ਚਾਹ ਪੀ ਲਈ।
ਖਾਣ ਬਾਹਰ ਕੱਢ
ਸਾਡੇ ਪੱਖੇ ਦੇ ਫਰ ਗੁੰਮ ਹੋ ਗਏ, ਉਹ ਲੱਭ ਨਹੀਂ ਰਹੇ ਤੇ ਕਿਰਨ ਦੇ ਹੱਥ ਸਾਰੀ ਚਾਬੀ ਘਰ ਦੀ ਤੇ ਕਿਰਨ ਨੇ ਸਾਡੇ ਫਰ ਗੁੰਮ ਕਰਤੇ। ਤੇ ਮੈਂ ਹੁਣ ਕਿਰਨ ਇਹਨਾਂ ਨੂੰ ਕਿਹਾ ਵੀ ਛੱਡ ਪਰਾਂ, ਹੁਣ ਅਗਲੀ ਗਰਮੀ 'ਚ ਦੇਖਾਂਗੇ। ਕਿਰਨ, ਰੋਟੀ ਰੋਟੀ ਖਵਾਓਗੇ ਅੱਜ ਕਿ ਨਹੀਂ?
ਖਾ ਲਾਂਗੇ ਦੀਦੀ ਰੋਟੀ ਤਾਂ।
ਕੀ ਬਣਾਈਏ?
ਤੂੰ ਵੀ ਰੱਖੇ ਸੀ ਯਾਰ ਤੂੰ ਵੀ।
ਗੋਭੀ ਵਾਲੇ ਬਣਾ ਲਈਏ ਹੈਂ?
ਪਰੌਂਠੇ।
ਹੋਰ ਪਹਿਲਾਂ ਕਿਚਨ ਸਾਫ਼ ਕਰਾਈਏ, ਫੇਰ ਕੰਮ ਕਰੀਏ। ਮੈਂ ਗੋਭੀ ਤੇ ਮੂਲੀਆਂ ਪਈਆਂ ਦੋ ਕੁ, ਕੱਦੂਕਸ਼ ਕਰਦੀ ਹਾਂ ਤੇ ਕੁਝ ਖਾਣ ਵਾਸਤੇ ਬਣਾਉਂਦੇ ਆ ਤੇ ਫੇਰ ਆਪਾਂ ਬੁਟੀਕ 'ਚ ਜਾਂਦੇ ਆ। ਅੱਜ ਹਰਦੀਪ ਫੇਰ ਨਹੀਂ ਆਈ ਹੈਗੀ, ਉਹਨੂੰ ਪਤਾ ਨਹੀਂ ਕੀ ਚੱਕਰ ਹੈ।
ਉਹਦਾ ਘਰੇ ਕੰਮ ਚੱਲਦਾ ਜੀ।
ਕੋਈ ਨਾ, ਉਹਨੂੰ ਮੈਂ ਕਹਿੰਦੀ ਵੀ ਮੈਂ ਤੈਨੂੰ ਕੰਮ ਹੀ ਨਹੀਂ ਦਿਆ ਕਰ, ਹੁਣ ਕੰਮ ਹੀ ਨਹੀਂ ਦੇਣਾ ਹੈਗਾ।
ਆ ਹੁਣ ਗਲਾਸ ਕਿਹੜੇ ਖਾਤਰ ਕੱਢਿਆ ਤੀ?
ਇਹ ਮੇਰੇ ਖਾਤਰ ਨਹੀਂ ਹੈਗਾ, ਇਹ ਮੇਰਾ ਨਹੀਂ ਹੈਗਾ। ਕਿਰਨ, ਦੇਖ ਲਹਿੰਗਾ ਬਣਿਆ ਹੋਇਆ
ਇਹ ਸਰਕਾਰੀ ਹੈ।
ਹਾਂਜੀ ਦੀਦੀ, ਦੇਖ ਰਹੇ ਹਾਂ ਜੀ, ਬਹੁਤ ਸੋਹਣਾ ਲੱਗਦਾ।
ਹੈ ਹਨਾ? ਕਿੰਨਾ ਸੋਹਣਾ ਲਹਿੰਗਾ ਬਣਿਆ ਅੱਜ।
ਇੱਕ ਕਮੀ ਹੈ ਦੀਦੀ।
ਉਹ ਲਟਕਣ ਲਾਊਗਾ ਨਾਸਰ ਹੁਣ।
ਜੇ ਲਟਕਣ ਲੱਗੇ ਹੁੰਦੇ ਬਾਹਰ ਸੋਹਣੇ ਲੱਗਦੇ।
ਹਾਂ, ਲਓ ਜੀ, ਸਵੇਰੇ ਸਵੇਰੇ ਨਾਸਰ ਹੁਰੀ ਆ ਗਏ। ਕਈ ਲੋਕ ਤਾਂ ਕਾਰੀਗਰ ਕਹਿੰਦੇ, ਪਰ ਅਸੀਂ ਕਦੀ ਕਾਰੀਗਰ ਨਹੀਂ ਕਿਹਾ ਹੈਗਾ ਹਨਾ। ਅਸੀਂ ਤਾਂ ਹਮੇਸ਼ਾ ਇਹੀ ਕਹਿੰਦੇ ਕਿ ਸਾਡੇ ਭੈਣ ਭਰਾ ਨੇ ਇਹ, ਇਹਨਾਂ ਕਰਕੇ ਸਾਡੀ ਗੱਡੀ ਰੁੜਦੀ ਏ, ਸਾਡੇ ਕਰਕੇ ਇਹਨਾਂ ਦੀ ਗੱਡੀ ਹਨਾ।
ਹੂੰ।
ਤੇ ਇੰਨੇ ਸੋਹਣੇ ਸੋਹਣੇ ਲਹਿੰਗੇ ਬਣਾ ਕੇ ਲਿਆਏ ਨੇ ਨਾ, ਜਿੰਨੇ ਵੀ ਕਹਿ ਦੋ। ਮੇਰੀ ਬੜੀ ਰੂਹ ਖੁਸ਼ ਹੋਈ ਲਹਿੰਗੇ ਦੇਖ ਕੇ।
ਇਹ ਜਿਹੜੀ ਭੈਣ ਦੇ ਨਾ, ਉਹ ਭੈਣ ਰੋਜ਼ ਮੈਨੂੰ ਫੋਨ ਕਰਦੀ, "ਦੀਦੀ, ਲਹਿੰਗਿਆਂ ਦੀਆਂ ਫੋਟੋਆਂ ਭੇਜ ਦਿਓ।" ਮੈਂ ਕਿਹਾ ਅਧੂਰੇ ਦੀ ਫੋਟੋ ਕੀ ਭੇਜਾਂ ਹਨਾ ਨਾਸਿਰ, ਅਧੂਰੇ ਦਾ ਤਾਂ ਸਮਝ ਹੀ ਨਹੀਂ ਆਉਣਾ ਹੈਗਾ ਕੁਛ ਵੀ ਕੀ ਬਣਿਆ ਕੀ ਨਹੀਂ ਬਣਿਆ ਹੈਗਾ। ਕੰਪਲੀਟ ਦੀ ਫੋਟੋ ਭੇਜੀ। ਅਬ ਨਾਸਿਰ, ਇਹਦੇ ਨੀਚੇ ਉਹ ਲਗਾਣਾ ਸੀ ਯਾਰ ਮਜੰਟਾ। ਨਹੀਂ ਤੈਨੂੰ मैंने मजंटा बोला था नासिर, बड़ा जचता यार।
नहीं नहीं, गोल्डन नहीं चाहिए। ये ज़्यादा गोल्डन नहीं है ना, उसमें भी तो गोल्डन लगा है शर्ट में भी।
नहीं, शर्ट में।
मैरून वाले तो उस पे बोले थे, मैरून वाला।
उसमें भी मैंने तुम्हें मजंटा बोला था। नासिर, ये कर दिया काम तुमने।
ये उसी का।
ये तो दुपट्टे थे साथ में, है ना? सरबजीत यूएसए वाले के
गारे दुपट्टा है। हाँ। मेरे पास।
सूट कहाँ है?
सूट भी है ना, ये।
सूट यहाँ नीचे है।
ਓਕੇ। ਇਹਦੇ ਨਾਲ ਦੁਪੱਟਾ। ਨਾਸਿਰ, ਇਹਨਾਂ ਦਾ ਦੁਪੱਟਾ ਤਾਂ ਹੋ ਗਿਆ ਨਾ?
हाँ।
ਜਿਹੜੇ ਸੂਟ ਭੇਜਣੇ ਨੇ ਵਿਚਾਰਿਆਂ ਦੇ, ਉਹਨਾਂ ਨੇ ਦੋ ਪਹਿਲਾਂ ਉਹ ਫਿਟਿੰਗ ਲਈ ਮੰਗਵਾਏ ਨੇ। ਲਓ ਜੀ, ਨਾਸਿਰ ਹੁਣ ਸੁੱਖਾ ਸਾਡੇ ਕੋਲ ਹੀ ਬੁਟੀਕ ਤੇ ਆ ਜਾਂਦਾ। ਪਹਿਲਾਂ ਨਾਸਿਰ ਨਹੀਂ ਸੀ ਆਉਂਦਾ, ਪਹਿਲਾਂ ਨਾਸਿਰ ਵੱਡੇ ਲੋਕਾਂ ਨਾਲ ਕੰਮ ਕਰਦਾ ਹੁੰਦਾ ਸੀ, ਹੁਣ ਨਾਸਿਰ ਛੋਟੇ ਲੋਕਾਂ ਨਾਲ ਕੰਮ ਕਰਦਾ ਹੈ। ਜਦੋਂ ਸ਼ੁਰੂ ਸ਼ੁਰੂ ਸਾਡਾ ਕੰਮ ਸ਼ੁਰੂ ਹੋਇਆ ਸੀ ਨਾ, ਤੇ ਨਾਸਰ ਨੇ ਸਿਰਫ ਸਾਡੇ ਕਰਕੇ ਸਟੈਂਡ ਲਿਆ ਸੀ ਉਸ ਟਾਈਮ। ਨਾਸਰ ਸਿਰਫ ਇੱਕ ਹੀ ਗੱਲ ਕਹਿੰਦਾ, ਉਹ ਨਾਸਰ ਕੋਲ ਜਿਹੜੇ ਉਸ ਟਾਈਮ ਕੰਮ ਕਰਦੇ ਸੀ, ਉਹ ਨਾਸਰ ਨੂੰ ਕਹਿੰਦੇ ਸੀ, "ਭੈਣਾਂ ਦੇ ਬੁਟੀਕ ਵਾਲਿਆਂ ਦਾ ਕੰਮ ਛੱਡ ਦੇ, ਭੁੱਖਾ ਮਰ ਜਾਏਗਾ।" ਹੈਂ ਨਾਸਰ, ਤੂੰ ਮਰ ਗਿਆ 2-3 ਸਾਲਾਂ 'ਚ ਭੁੱਖਾ?
ना ना, जो ऊपर वाला देगा तो वो तो देना ही है।
ਹਾਂ, ਫਿਰ ਉਹੀ ਤਾਂ ਗੱਲ ਹੈ ਨਾ ਵੀ ਐਡੀ ਗੱਲ किसी को इतनी बड़ी बात बोलनी अच्छी बात नहीं होती।
मैडम जी, ऐसा है ना, ऊपर वाला क्या कहता है कि मतलब भूखा जगा सकता है, भूखा सुलाना
ना, हाँ, बिल्कुल बिल्कुल सही बात है। ਤੋ ਨਾਸਿਰ ਨੇ ਹਿੱਕ ਠੋਕ ਕੇ ਨਾ ਸਾਡਾ ਸਟੈਂਡ ਲਿਆ ਸੀ ਕਿ ਮੈਂ ਉਹਨਾਂ ਦਾ ਵੀ ਕੰਮ ਕਰੂੰਗਾ, ਤੁਸੀਂ ਕਰਵਾਉਣਾ ਕਰਵਾਓ, ਨਹੀਂ ਕਰਵਾਉਣਾ ਨਾ ਕਰਾਓ। ਤਾਂ ਪੂਰੀ ਮਾਰਕੀਟ ਨੇ ਸਾਨੂੰ ਇਹ ਕਿਹਾ ਸਾਡੀ ਨੇ ਵੀ ਕਿ ਨਾਸਰ ਦੇ ਵਿੱਚ ਇਨਸਾਨੀਅਤ ਹੈ। ਕੁਝ ਬੰਦਿਆਂ 'ਚ ਇਨਸਾਨੀਅਤ ਹੈ ਨਹੀਂ ਸੀ, ਜਿਹੜੇ ਬਾਹਲੇ ਚਮਚੇ ਸੀ ਨਾ, ਉਹਨਾਂ ਨੇ ਨਹੀਂ ਕੀਤਾ ਹੈਗਾ ਕੁਝ।
अपना तो आदत ये चीज है दीदी, देख, जो भी चीज बोलना है मुंह में बोलता नहीं पीछे में।
हाँ, मुंह पे बोल दो, सही बात है। हाँ, सही है।
अगर किसी को अच्छा लगे, बुरा लगे, जो भी बोलना है मुंह पे बोलता
मुंह पे बोलो। पी ले भैया चाय? जी। नासिर, लेने बर्फी ले लो और ले लो, एक पीस ले लो, मैं साइड पे कर देती हूँ।
हो गया।
ਕਿਰਨ, ਮੈਨੂੰ ਚਾਹ ਫਿੱਕੀ ਪਿਆਤੀ, ਮੈਨੂੰ ਕੋਈ 2 ਦਿਨਾਂ ਤੋਂ ਕੋਈ ਬਰਫੀ ਨਹੀਂ, ਕੋਈ ਕੁਛ ਨਹੀਂ ਨਾਲ। ਮੈਂ ਲੇਖਾ ਦੇਣ ਆਈ ਹੋਈ ਆ।
ਆਹੋ।
ਆਓ ਜੋ। ਇਹਨੂੰ ਦੱਸਾਂਗੇ ਸਟੋਰੀ, ਇਹਨੂੰ ਵੀ ਦੱਸਾਂਗੇ ਸਟੋਰੀ।
ਸਤਿ ਸ਼੍ਰੀ ਅਕਾਲ।
ਨਾਸਿਰ, ਅਸੀਂ ਨਾ ਕੱਲ ਏਡੇ ਏਡੇ ਵੱਡੇ ਸੂਟਕੇਸ ਪੈਕ ਕਰਕੇ ਲੈ ਕੇ ਗਏ ਵੀ ਅਸੀਂ 2-3 ਦਿਨ ਮੁੜਦੇ ਨਹੀਂ ਹੈਗੇ, ਤੇ ਰਾਤ ਨੂੰ ਵੀ ਮੁੜ ਕੇ ਆ ਗਏ।
ਫੇਰ ਜੀ?
ਬਸ ਅਸੀਂ ਉੱਥੇ ਸਾਰਾ ਕੁਝ ਇੰਨੀ ਛੇਤੀ ਘੁੰਮ ਲਿਆ ਨਾ, ਤੇ ਸਾਰੇ ਕਹਿੰਦੇ ਹੁਣ ਇੱਥੇ ਸੌਣ ਵਾਸਤੇ ਰਹਾਂਗੇ ਰਾਤ? ਕਹਿੰਦੇ ਚਲੋ, ਕਹਿੰਦੇ ਪਿੰਡ ਨੂੰ ਗੱਡੀ ਪਾ ਲਓ, ਅਸੀਂ 2 ਵਜੇ ਘਰ ਨੂੰ ਮੁੜ ਕੇ ਆ ਗਏ।
ਘਰ ਨੂੰ ਵਾਪਸ ਹੈ?
ਘਰ ਨੂੰ ਵਾਪਸ।
ਘਰ ਬਿਨਾਂ ਕਿੱਥੇ ਜੀ ਲੱਗਦਾ?
ਸੱਚੀ ਗੱਲ ਹੈ ਯਾਰ, ਜਿਹੜੀ ਘਰ 'ਚ ਆ ਕੇ ਗੱਲ ਬਣਦੀ ਨਾ, ਉਹ ਕਿਤੇ ਹੋਰ ਨਹੀਂ ਬਣਦੀ ਹੈਗੀ।
ਉਹ ਬਾਹਰ ਨਹੀਂ ਬਣਦੀ।
ਦੇਖੋ ਕਿੰਨੇ ਸੋਹਣੇ ਲਹਿੰਗੇ ਬਣੇ। नासिर, अभी इस पे मशीन पे बैठ, लटकन लगा इनके ऊपर, सभी के ऊपर।
तो हाथ से टांग दो।
डोरी।
डोरी तो होगा ना।
ਛੋਟੀ ਕੁੜੀ ਦਾ ਨਹੀਂ ਹੈਗਾ, ਮੰਮੀ ਦਾ ਲਹਿੰਗਾ ਕੁੜੀ ਦੀ ਦਾ। ਦੱਸ ਰਿਹਾ ਤਾਂ ਸੱਚ, ਬੱਚਿਆਂ ਦੇ ਵੀ ਲਹਿੰਗੇ ਬਣਾਉਣੇ ਨੇ। ਹੈ ਦੀਪ, ਤੂੰ ਬਣਾ ਦੇਂਗੀ?
दीदी बना देगा।
ਹਾਂ, ਤੂੰ ਬਣਾ ਦੇਂਗੀ?
ਹੈ ਮੈਂ ਆਪੇ ਹੀ ਪਾ ਕੇ ਦੇਖ ਲੈਂਦੀ ਹਾਂ। ਹੋਰ ਵੀਡੀਓ ਬਣਾ ਲੈਂਦੇ ਆ ਬਾਕੀ।
ਓਕੇ।
ਸ਼ਾਂਤੀ ਹਜੇ।
ਫਰਵਰੀ ਫਰਵਰੀ ਚ ਹੋ ਜਾਓ। ਮੇਰੀ ਚਾਹ।
ਭਾਜੀ ਨੂੰ ਡਿਊਟੀ ਤੇ ਲੱਗ ਗਿਆ ਹੁਣ।
ਨਹੀਂ ਨਹੀਂ, ਇੱਕ ਗੱਲ ਤੁਸੀਂ ਨੋਟ ਕੀਤੀ ਹੈ, ਉਤਾਰ ਜਦੋਂ ਉਹ ਗਗਨ ਦੇ ਉਹ ਦਵਾਈ ਲੈਣ ਲੱਗੇ ਨਾ, ਕਹਿ ਰਿਹਾ ਸਰਵਾਈਕਲ ਹੈ ਤੈਨੂੰ, ਜਿਵੇਂ ਗੱਲ ਡਾਕਟਰ ਹੁੰਦਾ ਹੈ। ਪੁੱਛ ਰਿਹਾ ਕਿ ਸਰਵਾਈਕਲ।
ਹਾਂ, ਫਿਰ ਠੀਕ, ਡਾਕਟਰ ਦਾ ਪੁੱਛਣਾ ਫਰਜ਼ ਬਣਦਾ।
ਮੈਂ ਵੀ ਅੱਗੋਂ ਦੱਸਣ ਦੀ, ਮੈਨੂੰ ਨਹੀਂ ਪਤਾ ਸਰਵਾਈਕਲ ਕੀ, ਪਰ ਮੇਰੇ ਤੋਂ ਹੁੰਦਾ ਸੀਗਾ।
ਆਪੇ ਚੈੱਕ ਕਰ ਲਓ ਡਾਕਟਰ ਸਾਹਿਬ ਸਰਵਾਈਕਲ।
ਅਵਤਾਰ ਨੂੰ ਦੁਕਾਨ ਖੋਲ ਕੇ ਦੇਣੇ ਕੁਰੇ।
ਸਾਡੇ ਸਾਰੇ ਟੱਬਰ ਦੀ ਇਹ ਬਿਮਾਰੀ ਹੈ, ਘਰ ਆਉਂਦਿਆਂ ਨੂੰ ਬਹੁਤ ਦਿੱਕਤਾਂ ਹੁੰਦੀਆਂ, ਡਾਕਟਰ ਕੋਲ ਜਾ ਕੇ ਚੇਤਾ ਭੁੱਲ ਜਾਂਦਾ।
ਅਵਤਾਰ ਦਾ ਦਾਦਾ ਜੀ ਵੀ ਤਾਂ ਚੜਾਉਂਦੇ ਹਨ ਲੱਤਾਂ ਬਾਹਾਂ ਤੇ ਅਵਤਾਰ।
ਹਾਂ।
ਅਵਤਾਰ ਵੀ ਚੜਾਉਂਦੇ ਕਿੱਡੀ।
ਅਵਤਾਰ ਸਰਵਾਈਕਲ ਦਾ ਬਣਦਾ ਹੈ ਡਾਕਟਰ।
ਭਾਜੀ, ਆਹ ਚੀਜ਼ ਵੀ ਦੁਖਣ ਦੀ ਇੱਥੇ, ਆਹ ਵਾਲੀ, ਹਾਂ।
ਵੱਡਾ ਬਦਮਾਸ਼।
ਮੇਰੀ ਚਾਹ।
ਇਹਦੀ ਚਾਹ।
ਉਹ ਦਮੂ ਕੀ ਕਰੀ ਜਾਂਦੇ, ਪੈਰ ਲਈ ਜਾਂਦੇ।
ਯਾਰ, ਤੂੰ ਰੱਖੀ ਕਿੱਥੇ ਫਿਰ?
ਉਹ ਤੂੰ ਤੁਸੀਂ ਗਾਹ ਭਰ ਕੇ ਚਾਹ ਪੀ ਲਓ ਅੱਗੇ। ਚਾਹ ਦੁੱਧ ਦਾ ਚਾਹ ਲੈਣ।
ਉਹ ਵੀ ਬਸ ਮੈਂ ਬਣਾਤੀ ਇੱਕ ਵਾਰੀ, ਇੱਕ ਵਾਰੀ ਤੈਨੂੰ। ਤੁਹਾਨੂੰ ਵੀ ਥੋੜੇ ਫੋਨ ਮਾਰੇ ਨੇ, ਤੁਸੀਂ ਮਾਂ ਪੁੱਤਾਂ ਨੇ ਫੋਨ ਹੀ ਨੀ ਚੱਕਿਆ।
ਫੋਨ ਮੇਰਾ ਤੇ ਮੇਰੇ ਕੋਲ ਹੈ ਨਹੀਂ, ਮੈਂ ਦੁਬਾਰਾ
ਮੈਂ ਨੀਤ ਵਾਲੇ ਤੇ ਵੀ ਕੀਤਾ ਸੀ।
ਉਹ ਮੇਰੇ ਫੋਨ ਦੀ ਇੱਕ ਮਿਸ ਕਾਲ ਵੀ ਨਹੀਂ ਤੈਨੂੰ ਦਿਖਾ ਦਿੰਦਾ ਤੂੰ।
ਚੱਲ ਦਿਖਾ ਤੂੰ।
ਉਹ ਸਾਈਡ ਤੇ ਹੀ ਪਿਆ ਫੋਨ ਮੇਰਾ।
ਨਹੀਂ, ਤੂੰ ਦਿਖਾ।
ਪਹਿਲਾਂ ਦਫ਼ਤਰ।
ਨਿਆਣੇ ਅਮਨ ਕਹਿੰਦੇ ਉੱਥੇ ਚੱਲੀਏ ਹਿਮਾਚਲ ਬਰੋਟ ਵਾਲੀ ਸਾਈਡ। ਮੈਂ ਕਿਹਾ ਕਿਉਂ ਭੁੱਖੇ ਮਰਨ ਜਾਣਾ ਉੱਥੇ ਆਪਣੇ ਹੱਥੀਂ।
ਉੱਥੇ ਤਾਂ ਹੈ ਨਹੀਂ ਕੁਝ ਖਾਣ।
ਉੱਥੇ ਭੁੱਖੇ ਮਰ ਗਏ, ਰੋਟੀਆਂ ਵੇਖਿਆ ਕੌੜੀਆਂ ਰੋਟੀਆਂ ਮਿਲੀਆਂ ਹੋਟਲ ਚੋਂ। 800 ਦੇ ਆਲੂ ਦੇ ਪਰੌਂਠੇ ਖਾਦੇ, ਯਾਦ ਈ?
ਉਹ ਤੇ ਤਾਂ ਉਹ ਮਿਲੀ ਇਹਨਾਂ ਨੇ ਖਾਦਾ ਸੀ ਕੀ, ਉਹ ਤਾਂ ਸੂਪ ਹੀ ਉੱਥੇ ਬਸ।
ਜਿੱਥੇ ਭਾਜੀ ਕਹਿੰਦਾ ਸੀ ਪਰੌਂਠੇ, ਜਦੋਂ ਵੇਖਿਆ ਨਾ ਭਾਜੀ ਕਹਿੰਦਾ ਬਸ ਵੱਧ ਨਾ ਮੰਗੇ, ਖਾਓ ਤੇ ਉੱਠੋ।
ਕਿੱਥੇ?
ਬਰੋਟ।
ਉਹਦੇ 150 ਦਾ ਇੱਕ ਇੱਕ ਪਰੌਂਠਾ ਸੀ।
30 ਰੁਪਏ ਦਾ ਇੱਕ ਪਰੌਂਠਾ ਲਾ
ਯਾਰ, ਉੱਥੇ ਬਰੋਟ ਵੀ ਕੁਝ ਖਾ ਕੇ ਵੇਖਣ ਥੋੜੀ ਹੈਗਾ ਏ।
150 ਥੋੜੀ ਸੀ।
150 ਦਾ ਕੀ ਸੀ? ਇੱਕ ਚੀਜ਼ 150 ਦੀ ਵੀ ਸੀ, ਉਹ ਕੀ ਸੀ?
ਉਹ ਰੋਟੀ ਦੀ ਸੀਗੀ, ਰੋਟੀ ਦੀ ਪਲੇਟ ਸੀਗੀ।
ਕਹਿੰਦੇ ਇੱਕ ਚੀਜ਼ ਫਿਰ ਇੱਕ 150 ਦਾ ਹੈ, ਇੰਨੇ।
ਫਿਰ ਇੱਕ ਉਹ ਪੁਲ ਜਿਹਾ ਪਾਰ ਕਰਕੇ ਲੱਕੜ ਦਾ, ਤੇ ਉੱਥੇ ਮੈਗੀ ਖਾਧੀ, ਉਹ ਵੀ ਅੰਤਰੀ ਪਾਣੀ।
ਬਣਾਉਂਦੇ ਆ ਕਹਿੰਦੇ, ਐ ਕੁਝ ਕਹਿੰਦੇ ਸੀ।
ਅੱਛਾ, ਫਿਸ਼ ਫੁਸ਼ ਤਾਂ ਖਾਧੀ।
ਕਹਿੰਦੇ ਤੁਸੀਂ ਫਿਸ਼ਿੰਗ ਕਰੋ ਤੇ ਲਿਆਓ ਕੱਢ ਕੇ ਤੇ ਮੈਂ ਬਣਾਉਣਾ।
ਮਰਨ ਵਾਲਾ ਕੰਮ।
ਸੋਨੂ ਕਹਿੰਦੀ ਮਨਾਲੀ, ਮੈਂ ਉੱਧਰ ਪੈਂਦਾ, ਦੂਰ ਪੈਂਦਾ ਉਹ ਵੀ।
ਮਨਾਲੀ ਅਸੀਂ
ਬੰਦਾ ਸਫ਼ਰ 'ਚ ਹੀ ਬੱਸ ਹੋ ਜਾਂਦੀ ਬੰਦੇ ਦੀ।
ਫਿਰ ਆਪਾਂ ਉੱਥੇ
ਮੋਰਨੀ ਹਿਲ ਜਾ ਆਉਣਾ ਸੀ ਜੇ ਤੁਸੀਂ ਦਿਨੇ ਆਉਂਦੇ ਤੇ। ਮੋਰਨੀ ਹਿਲ ਜਾ ਆਉਂਦੇ ਜੇ ਦਿਨੇ ਆਉਂਦੇ ਤੇ।
ਮੋਰਨੀ ਹਿਲ, ਚਲੋ ਬਣਾਓ ਪ੍ਰੋਗਰਾਮ।
ਆ ਇੱਕ ਪ੍ਰੋਗਰਾਮ ਸਵੇਰੇ ਬਣਾਓ, ਸ਼ਾਮ ਨੂੰ।
ਗਗਨ ਸਲਾਹ ਤਾਂ ਐ ਦਿੰਦੀ ਜਿਵੇਂ ਗਗਨ ਬਹੁਤ ਜਾ ਕੇ ਆਈ ਉੱਥੇ ਮੋਰਨੀ ਹਿਲ।
ਆ ਗਏ ਸੀ ਸੋਨੂ ਰੀ।
ਹਾਂ, ਤੇ ਸਲਾਹ ਤੂੰ ਦੇ ਰਹੀ ਹੈ ਵੀ ਜਾ ਕੇ ਆਓ ਉੱਥੇ।
ਆ ਤੁਹਾਨੂੰ ਯਾਦ ਆ ਗਿਆ ਨਾ ਵੀ ਮੋਰਨੀ ਹਿਲ ਜਾਓ।
ਸਾਨੂੰ ਕਹਿੰਦੇ ਚਿੱਕੜ ਤਾਂ ਚੱਲਾਂਗੇ।
ਤਾਲ ਬਣਾਉਂਦਾ ਨਾਲ ਦੀ ਤਾਲ।
ਆਹੋ।
ਤਿੱਕੜ ਤਾਲ ਆ, ਤਿੱਕੜ।
ਉਹ ਤੇ ਪਤਾ ਕੀ, ਉੱਤੋਂ ਤਾਂ ਦੇਖਾਂਗੇ ਆਪਾਂ, ਥੱਲੇ ਥੱਲੇ ਡੂੰਘਾਈ 'ਚ ਜਾਣਾ। ਪਹਿਲਾਂ ਆਪਾਂ ਉੱਪਰ ਹੀ ਫਿਰਾਂਗੇ, ਥੱਲੇ ਡੂੰਘਾਈ 'ਚ ਬਣਿਆ ਹੋਇਆ। ਉੱਥੇ ਹੈ ਬੋਟਿੰਗ ਆ ਏ, ਉਹ ਮੋਟਰਸਾਈਕਲ ਹੈ ਪਾਣੀ 'ਚ ਜਿਹੜਾ ਚਲਾਉਂਦੇ ਨੇ ਪਿੱਛੇ ਬਿਠਾ ਕੇ, ਉਹ ਹੈ।
ਤੇ ਬਸ।
ਮੈਂ ਲੱਭਦਾ ਯਾਰ, ਤੁਸੀਂ ਰਹਿਣ ਦਿਓ।
ਬਹੁਤ ਸੋਹਣਾ ਹੈ, ਦੇਖ ਲੈ।
ਸਾਰੀ ਗੱਲਾਂ ਛੱਡੋ, ਮੈਂ ਕਹਿੰਦਾ ਦੁਬਈ ਚੱਲ ਕੇ ਆਉਂਦੇ ਆ।
ਧੰਨਵਾਦ ਬਹੁਤ ਬਹੁਤ।
ਚੱਲੀਏ ਦੁਬਈ?
ਹੋਰ ਕਿਹਦੀ ਮਾਲਸ਼ ਕਰਨੀ ਹੈ?
ਇਹ ਦੁਬਈ ਕਿੱਦਾਂ ਦਾ, ਸਵੇਰੇ ਜਾ ਕੇ ਫਿਰ ਸ਼ਾਮੀ ਮੁੜ ਆਉਣਾ।
ਸ਼ਾਮ ਨੂੰ ਉੱਥੇ ਹੀ ਮੁੜਨਾ।
ਫਲਾਈਟ ਆਪਣੀ ਹੀ ਕਰਵਾ ਲੈਂਦੇ ਆ।
ਸੋਚੋ ਨਾ, ਜੇ ਤਾਂ ਕੁਝ ਕਰਨਾ ਹੈ।
ਕਰਦੇ ਆ, ਫਲਾਈਟ ਆਪਣੀ ਇੱਕ ਲੈਨੇ ਆ।
ਭਾਜੀ ਦੁਬਈ ਦੇ ਨਾਂ ਤੇ ਐਕਟਿਵ ਹੋ ਜਾਂਦੇ, ਛੇਤੀ ਦੱਸੋ।
ਉਹ ਕਰਾ ਲਓ, ਕੀ ਕਹਿੰਦੇ ਨੇ ਯਾਰ, ਹੈਲੀਕਾਪਟਰ।
ਕਾਹਨੂੰ, ਫਲਾਈਟ ਹੀ ਆਪਣੀ ਲੈ ਲੈਂਦੇ ਆ।
ਤੁਸੀਂ ਮੇਰੀ ਗੱਲ ਸੁਣਦੇ ਆ, ਆਪਾਂ ਪਰਸਨਲ ਜੈਟ ਲੈ ਲੈਂਦੇ ਆ।
ਹੋਰ।
ਲੈ ਲਓ, ਲੈ ਲਓ, ਇੱਥੇ ਲਾ ਦਿਓ ਤਾਂ ਪਿੱਛੇ।
ਹੋਰ ਕਿੱਡੀ ਗੱਲ ਆ, ਪਿੱਛੇ ਪਿੱਛੇ ਤਾਂ ਆਈ ਤੇ ਘਰ ਹਾਂ, ਕੋਈ ਗੱਲ ਨਹੀਂ।
ਉਹ ਭਾਈ ਤੇ ਲਾ ਦਿਓ। ਕਣਕ ਖਰਾਬ ਹੋ ਜੂਗੀ।
ਜੇ ਪਰਸਨਲ ਜੈਟ ਲੈ ਸਕਦੇ, ਕਣਕ ਵੀ ਲੈ ਸਕਦੇ।
ਹੋਰ ਪਹੀ ਤੇ ਲਾ ਦਿਓ।
ਨਹੀਂ, ਪਰਸਨਲ ਜੈਟ ਲਾ ਕੇ ਕਣਕ ਮੁੱਲ ਲੈ ਲਾਂਗੇ, ਕੋਈ ਗੱਲ ਨਹੀਂ।
ਜਦੋਂ ਘਰੇ ਹੀ ਰਹਿਣਾ ਤਾਂ ਕਣਕ ਮੁੱਲ ਕੀ ਕਰਨੀ, ਹੋਟਲਾਂ 'ਚ ਵੀ ਖਾਇਆ ਕਰਨਾ, ਕਦੀ ਕਿਤੇ ਫਲਾਈਟ ਲੈ ਕੇ, ਕਦੀ ਕਿਤੇ ਫਲਾਈਟ ਲੈ ਕੇ।
ਫਿਰ ਨਹੀਂ, ਫਲਾਈਟ ਲਾਉਣ ਦਾ ਮੌਕਾ ਹੀ ਨਹੀਂ ਮਿਲਣਾ। ਜਾ ਕੇ ਇਹਨੂੰ ਲੈ ਕੇ
ਹੋਰ ਤਾਂ ਹੀ ਕਹਿੰਦੀ ਹੈ।
ਬਸ ਕਰੋ ਤੁਸੀਂ, ਸਾਰੇ ਟੱਬਰ ਨੇ ਮੂਵੀ ਲਾ ਛੱਡਣੀ।
ਲਓ ਜੀ, ਅਸੀਂ ਫਤਿਹ ਨੂੰ ਚੱਲੇ ਸੀ ਦਵਾਈ ਦਵਾਉਣ। ਕਾਫੀ ਸਾਰੇ ਮੈਸੇਜ ਆਏ ਸੀ ਨਾ, ਜਦੋਂ ਅਸੀਂ ਵੀਡੀਓ ਅਪਲੋਡ ਕੀਤੀ ਸੀ ਕਿ ਅਸੀਂ ਕੀ ਕਰੀਏ, ਆਪਰੇਸ਼ਨ ਕਰਵਾਈਏ ਜਾਂ ਕੋਈ ਦਵਾਈ ਦਵਾਈਏ। ਤੇ ਕਾਫੀ ਸਾਰੇ ਫੋਨ ਕਾਲ, ਮੈਸੇਜ WhatsApp ਤੇ ਹਨਾ, ਕਾਫੀ ਡਾਕਟਰਾਂ ਦੀਆਂ ਸਾਨੂੰ ਵੀਡੀਓ ਵੀ ਭੇਜੀਆਂ ਗਈਆਂ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਹਨਾ, ਤੁਸੀਂ ਇੰਨਾ ਪਿਆਰ ਕਰਦੇ ਹੋ, ਵੀਡੀਓ ਧਿਆਨ ਨਾਲ ਦੇਖਦੇ ਹੋ। ਤੇ ਜਿਹਨੂੰ ਅਸੀਂ ਲੈ ਕੇ ਜਾਣਾ ਤੇ ਉਹ ਵੇਖੋ ਮਗਰ, ਉਹ ਸੁੱਤਾ ਪਿਆ ਘੋੜੇ ਵਿੱਚ, ਕੋਈ ਪਤਾ ਨਹੀਂ, ਡਰ ਗਿਆ, ਕਹਿੰਦਾ ਨਹੀਂ ਤੁਸੀਂ ਮੇਰਾ ਨੋਜ਼ ਚੋਂ ਪਤਾ ਨੱਕ ਚੋਂ ਕਹਿੰਦਾ ਕੋਈ ਕਟਵਾ ਕੇ ਲਿਆਉਣਾ, ਮੈਂ ਨਹੀਂ ਜਾਣਾ ਹੈਗਾ। ਤੇ ਹੁਣ ਅਸੀਂ ਉਹਨੂੰ ਲੈ ਕੇ ਜਾਣਾ ਮਰੀਜ਼ ਨੂੰ, ਤੇ ਮਰੀਜ਼ ਸਾਡਾ ਸੌਂ ਗਿਆ ਤੇ ਡਾਕਟਰ ਨੇ ਕਹਿਣਾ ਇੰਨੇ ਜਾਣੇ ਤੁਸੀਂ ਚੜ੍ਹ ਕੇ ਆਏ ਹੋ। ਤੇ ਇੱਕ ਗੱਲ ਹੋਰ, ਪਰਨੀਤ ਨੂੰ ਵੀ ਡਾਕਟਰ ਦੇ ਦਿਖਾ ਕੇ ਆਉਣਾ ਹੈ, ਕਿਉਂਕਿ ਪਹਿਲਾਂ
ਪਿੱਛੇ ਬੈਠੇ ਪਿੱਛੇ ਤਿੰਨਾਂ ਨੇ ਦਿਖਾਉਣਾ।
ਹਾਂ, ਤਿੰਨੇ ਮਰੀਜ਼ ਆ ਮਗਰ ਆਹ ਲੈ ਕੇ ਚੱਲੇ ਆ, ਬੜੇ ਠੀਕ। ਤੇ ਅੱਜ ਦਾ ਦਿਨ ਡਾਕਟਰਾਂ ਦੇ ਨਾਂ ਕਰਤਾ ਹੈ ਅਸੀਂ। ਤੇ ਇਹਨਾਂ ਕਹਿੰਦੇ ਪਰਨੀਤ ਨੂੰ ਵੀ ਦਿਖਾਉਣਾ ਡਾਕਟਰ ਦੇ। ਪਰਨੀਤ ਨੂੰ ਪਹਿਲਾਂ ਆਪਾਂ ਬੱਚਿਆਂ ਵਾਲੇ ਡਾਕਟਰ ਦੇ ਦਿਖਾਉਣਾ, ਜਦੋਂ ਪਰਨੀਤ ਬੱਚਾ ਹੁੰਦਾ ਸੀ, ਤੇ ਹੁਣ ਪਰਨੀਤ ਸੁੱਖ ਨਾਲ ਸਿਆਣਾ ਹੋ ਗਿਆ। ਤੇ ਜਦੋਂ ਅਸੀਂ ਬੱਚਿਆਂ ਵਾਲੇ ਡਾਕਟਰ ਦੇ ਦਿਖਾਇਆ ਸੀ ਪਰਨੀਤ ਨੂੰ, ਤੇ ਉਦੋਂ ਡਾਕਟਰ ਕਹਿੰਦੇ ਵੀ ਨਹੀਂ, ਇਹ ਪ੍ਰੋਬਲਮ ਨਹੀਂ ਹੈਗੀ ਕੋਈ, ਇਹ ਬਿਮਾਰੀ ਨਹੀਂ ਹੈਗੀ ਕੋਈ, ਤਾਂ ਵੈਸੇ ਹੀ ਬੱਚਾ ਜੱਕਦਾ ਤਾਂ ਕਰਕੇ ਇਦਾਂ ਬੋਲਦਾ, ਕਿਉਂਕਿ ਪਰਨੀਤ ਨੂੰ ਥੋੜਾ ਬੋਲਣ 'ਚ ਪ੍ਰੋਬਲਮ ਆਉਂਦੀ ਹੈ। ਤੇ ਹੁਣ ਅੱਜ ਜਿਹੜੀ ਭੈਣ ਦਾ ਫੋਨ ਆਇਆ ਸੀ, ਉਹਨਾਂ ਦੇ ਬੇਟੇ ਨੂੰ ਕਾਫੀ ਸਾਰੀਆਂ ਪ੍ਰੋਬਲਮ ਸੀ ਤੇ ਉਹ ਕਹਿੰਦੇ ਵੀ ਇਦਾਂ ਹੋਮੋਪੈਥੀ ਨਾਲ ਉਹਨਾਂ ਦੇ ਮੇਰੇ ਬੇਟੇ ਦੀਆਂ ਸਾਰੀਆਂ ਪ੍ਰੋਬਲਮ ਠੀਕ ਹੋ ਗਈਆਂ, ਵੀ ਆਪਰੇਸ਼ਨ ਵਗੈਰਾ ਵੀ ਦੱਸੇ ਡਾਕਟਰ ਨੇ। ਤੇ ਬਟ ਜਦੋਂ ਦੀ ਅਸੀਂ ਹੋਮੋਪੈਥਿਕ ਦਵਾਈ ਖਾਧੀ ਹੈ ਤੇ ਉਸ ਤੋਂ ਬਾਅਦ ਕੋਈ ਆਪਰੇਸ਼ਨ ਦੀ ਲੋੜ ਨਹੀਂ ਪਈ ਸਾਨੂੰ ਤੇ ਸਾਰਾ ਕੁਝ ਠੀਕ ਹੋ ਗਿਆ, ਹੁਣ ਕੋਈ ਦਵਾਈ ਵੀ ਨਹੀਂ ਖਾਂਦਾ ਬੱਚਾ।
ਉਹਦਾ ਐਗਜ਼ਾਮਪਲ ਅਸੀਂ ਨੇ ਭਾਬੀ ਤੋਂ ਵੀ ਲਿਆ ਸੀਗਾ। ਸਾਡੀ ਭਾਬੀ ਨੂੰ ਵੀ ਬਹੁਤ ਸਾਰੀ ਪ੍ਰੋਬਲਮ ਸੀਗੀਆਂ।
ਹਾਂ।
ਤੇ ਅਸੀਂ ਫਿਰ ਉਹ ਹੋਮੋਪੈਥੀ ਦੀ ਦਵਾਈ ਖਾ ਰਹੇ ਹਾਂ, ਘੱਟੋ ਘੱਟ 1 ਸਾਲ ਹੋ ਗਿਆ ਉਹਨੂੰ ਖਾਂਦੇ ਨੂੰ।
6 ਮਹੀਨੇ।
6 ਮਹੀਨੇ ਹੋਏ ਨੇ।
6 ਮਹੀਨੇ ਹੋਏ ਨੇ ਤੇ 6 ਮਹੀਨੇ ਚੋਂ 3-4 ਕੁ ਮਹੀਨੇ ਚ ਉਹਨੂੰ ਫਰਕ ਲੱਗਣ ਲੱਗ ਗਿਆ ਸੀ। ਉਹਦੀ ਪ੍ਰੋਬਲਮ ਇੰਨੀ ਵੱਡੀ ਸੀ, ਉਹਨੂੰ ਲੱਗਦਾ ਸੀ ਕਿ ਮੈਨੂੰ ਵੀ ਆਪਰੇਟ ਹੀ ਕਰਾਉਣਾ ਪੈਣਾ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ। ਤੇ ਹੁਣ ਸੁੱਖ ਨਾਲ ਉਹ ਠੀਕ ਹੈ। ਤੇ ਉਹਦੇ ਸੋਨੂੰ ਨੂੰ ਦੇਖ ਕੇ ਫਿਰ ਮੈਂ ਵੀ ਆਪਣੀ ਜਿਹੜੀ ਹੋਮੋਪੈਥੀ ਦਵਾਈ ਸ਼ੁਰੂ ਕੀਤੀ ਹੈ ਨਾ। ਤੁਹਾਨੂੰ ਪਤਾ ਕਿ ਮੈਨੂੰ ਥੋੜੀ ਟੈਨਸ਼ਨ ਵੱਧ ਰਹਿੰਦੀ ਬੁਟੀਕ ਦੇ ਕੰਮ ਨੂੰ ਲੈ ਕੇ, ਤੇ ਹੁਣ ਅੱਜ ਅਸੀਂ ਫੇਰ ਪਰਨੀਤ ਤੇ ਫਤਿਹ ਨੂੰ, ਫੇਰ ਸਾਨੂੰ ਜਸਵੀਰ ਜੀ ਦਾ ਫੋਨ ਆਇਆ ਜਰਮਨ ਤੋਂ, ਕਿਉਂਕਿ ਭਾਜੀ ਆਪਣੇ ਜਸਵੀਰ ਭਾਜੀ ਹੋਮੋਪੈਥੀ ਦਾ ਕੰਮ ਕਰਦੇ ਸੀ ਉਹ। ਤੇ ਉਹ ਕਹਿੰਦੇ ਵੀ ਸਭ ਨਾਲੋਂ ਬੈਸਟ ਹੋਮੋਪੈਥਿਕ ਹੈ, ਤੁਸੀਂ ਕਿਤੇ ਨਾ ਜਾਓ, ਵੀ ਤੁਸੀਂ ਹੋਮੋਪੈਥੀ ਮੈਡੀਸਿਨ ਲਓ ਜਾ ਕੇ ਡਾਕਟਰ ਦੀ ਸਲਾਹ ਨਾਲ। ਤੇ ਬਾਕੀ ਹੁਣ ਚੱਲਦੇ ਆ, ਇਹਨਾਂ ਨੂੰ ਦਿਖਾਉਂਦੇ ਆ ਜਾ ਕੇ ਬੱਚਿਆਂ ਨੂੰ ਤੇ ਗਗਨ ਨੂੰ ਵੀ ਨਾਲ ਹੀ। ਤੇ ਬਾਕੀ ਜਿਵੇਂ ਜਿਵੇਂ ਡਾਕਟਰ ਦੱਸਣਗੇ ਤੁਹਾਨੂੰ ਸਾਰਾ ਵਲੌਗ ਦੇ ਵਿੱਚ ਦੱਸਾਂਗੇ। ਬਾਕੀ ਤੁਸੀਂ ਵੀ ਆਪਣੀ ਸਾਨੂੰ ਸਲਾਹ ਜ਼ਰੂਰ ਦਿੰਦੇ ਰਹੋ। ਤੇ ਫਤਿਹ, ਸੌਰੀ, ਮੈਂ ਪਰਨੀਤ ਬਾਰੇ ਤੁਹਾਨੂੰ ਦੱਸਣਾ ਭੁੱਲ ਗਈ। ਪਰਨੀਤ ਨੂੰ ਜਿੱਦਾਂ ਆਦਤ ਨਾ ਰੁਕ ਕੇ ਬੋਲਣ ਦੀ, ਵੀ ਉਹ ਅੜ ਜਾਂਦਾ ਕਈ ਵਾਰ, ਐਂ ਹੀ ਕਰੀ ਜਾਂਦਾ ਏ। ਤਾਂ ਮੈਨੂੰ ਬੜੀ ਟੈਨਸ਼ਨ ਹੁੰਦੀ ਕਿਉਂਕਿ ਅੱਗੇ ਬੱਚੇ ਦੀ ਪੜ੍ਹਾਈ ਹੋ ਰਹੀ ਹੈ ਹਨਾ, ਉਹਦੀ ਪੜ੍ਹਾਈ ਦੀ ਟੈਨਸ਼ਨ ਲਾ ਲਓ, ਅੱਗੇ ਕੋਈ ਜੌਬ, ਕੋਈ ਇੰਟਰਵਿਊ ਵਾਸਤੇ, ਤਾਂ ਮੈਨੂੰ ਟੈਨਸ਼ਨ ਕਿ ਮੇਰਾ ਬੱਚਾ ਕਿਤੇ ਇਹਨਾਂ ਚੀਜ਼ਾਂ ਕਰਕੇ ਪਿੱਛੇ ਨਾ ਰਹਿ ਜੇ। ਤੇ ਆਪਾਂ ਪਰਨੀਤ ਨੂੰ ਟਾਈਮ ਨਾਲ ਫੇਰ ਦਿਖਾਉਣੇ ਡਾਕਟਰ ਦੇ ਇੱਕ ਵਾਰੀ, ਕਿਉਂਕਿ ਪਹਿਲਾਂ ਸਾਨੂੰ ਡਾਕਟਰ ਨੇ ਕਿਹਾ ਸੀ ਵੀ ਇਹਦਾ ਤਾਂ ਕੋਈ ਇਲਾਜ ਨਹੀਂ ਹੈਗਾ ਹਨਾ, ਤੇ ਇਹ ਕੋਈ ਬਿਮਾਰੀ ਨਹੀਂ ਹੈਗੀ। ਤੇ ਪਰਨੀਤ ਵੀ ਕਹਿੰਦਾ ਵੀ ਇਹ ਕੋਈ ਬਿਮਾਰੀ ਨਹੀਂ, ਕੋਈ ਗੱਲ ਨਹੀਂ, ਮੈਂ ਠੀਕ ਆ, ਮੈਂ ਜਾਣਾ ਨਹੀਂ ਡਾਕਟਰ ਦੇ। ਆਹ ਇੱਥੇ ਮੈਨੂੰ ਹਾਸਾ ਆਉਂਦਾ ਵੀ ਦੱਸ ਇਹਦਾ ਕੀ ਬਣੂਗਾ। ਇਹ ਸੁੱਤੇ ਪਏ ਦਾ ਨੱਕ 'ਚ ਪਵਾ ਦੇਣੇ ਦਵਾਈ, ਇਹਨੂੰ ਕਿਹੜਾ ਪਤਾ ਲੱਗਣਾ ਹੈ। ਨੱਕ ਦੀ ਦਵਾਈ ਤੇ ਇੰਨਾ ਖੁਸ਼ ਹੋ ਕੇ ਪਵਾਉਂਦਾ ਜਿੰਨੀ ਵੀ ਕਹਿ ਦੋ। ਤੇ ਗਗਨ ਦੇ ਪੈ ਗਿਆ ਤੰਦੂਆ, ਗਗਨ ਦੇ ਤੰਦੂਆ ਕਟਾ ਕੇ ਲਿਆਉਣਾ ਈ। ਸੁੱਤੀ ਪਈ ਗਗਨ ਮਗਰ, ਸੌਣ ਆਈ ਗਗਨ। ਤੇ ਅੱਜ ਥੋੜਾ ਜਿਹਾ ਮੌਸਮ ਸਾਫ਼ ਹੈ, ਧੁੰਦ ਥੋੜੀ ਜਿਹੀ ਘੱਟ ਹੈ। ਬਈ ਫਤਿਹ ਸਿੰਘ ਆ ਜਾਓ। ਫਤਿਹ ਸਿੰਘ ਨੂੰ ਦਵਾਈ ਦਵਾਤੀ ਤੇ ਫਤਿਹ ਸਿੰਘ ਦੀਆਂ ਖੂਬੀਆਂ ਨਾ ਤੇ ਕਮੀਆਂ ਸਾਰੀਆਂ ਦੱਸੀਆਂ। ਤੇ ਫਤਿਹ ਜਦੋਂ ਖੂਬੀ ਦੱਸੀ, ਫਤਿਹ ਖੁਸ਼ ਹੋ ਜਾਇਆ ਕਰੇ, ਜਦੋਂ ਕਮੀਆਂ ਦੱਸੀ, ਫਤਿਹ ਦੁਖੀ, ਕਹਿੰਦਾ, "ਪਰਨੀਤ ਬਾਰੇ ਦੱਸੋ, ਪਰਨੀਤ ਬਾਰੇ ਦੱਸੋ, ਮੈਨੂੰ ਅੰਦਰ ਵੜ ਵੜ ਕੁੱਟਦਾ ਹੁੰਦਾ," ਕਹਿੰਦਾ। ਹੈਂ? ਤੇ ਫਤਿਹ ਦਾ ਸੁਭਾਅ ਹੀ ਦੱਸਿਆ ਕਿ ਫਤਿਹ ਦਾ ਸੁਭਾਅ ਜਿਹੜਾ ਇਦਾਂ ਦਾ ਹੈ ਹਨਾ, ਵੀ ਸਾਰਾ ਦਿਨ ਇਦਾਂ ਕਰਦਾ ਰਹਿੰਦਾ। ਤੇ ਜਦੋਂ ਇੱਧਰ ਪਰਨੀਤ ਬਾਰੇ ਦੱਸਿਆ ਤੇ ਇਹ ਆ ਵੀ ਇੱਕਦਮ ਆਪੋਜ਼ਿਟ, ਇੰਨਾ ਸ਼ਾਂਤ ਬੱਚਾ ਨਾ, ਇੰਨਾ ਸ਼ਾਂਤ ਸਾਡੇ ਘਰੇ ਕੋਈ ਨਹੀਂ ਹੈਗਾ।
ਉਹ ਵੀ ਦੇਖ ਕੇ ਹੈਰਾਨ ਹੋ ਗਏ ਹੈ।
ਸੁਣ ਕੇ ਹੈਰਾਨ ਹੋ ਗਏ, ਉਹ ਕਹਿੰਦੇ ਬਿਲਕੁਲ ਆਪੋਜ਼ਿਟ ਫਤਿਹ ਦੇ। ਮੈਂ ਕਿਹਾ ਹਾਂ, ਆਹ ਸੀ ਚਾਬੀ। ਤੇ ਫਿਰ ਫਤਿਹ ਨੇ ਤਾਂ ਬਾਹਲੀਆਂ ਹਾਸੀਆਂ ਕਢਾਈਆਂ ਉੱਥੇ।
ਹੁਣ ਮਾੜੇ
ਸਾਰਿਆਂ ਨੇ ਦਵਾਈ ਦਵਾ ਲਿਆਂਦੀ। ਡਾਕਟਰ ਸਾਹਿਬ ਕਹਿੰਦੇ ਤੁਸੀਂ ਸਾਰੇ ਜਣੇ ਦਵਾਈ ਲੈਣ ਆਏ ਹੋ? ਕਿ ਵੀ ਅਸੀਂ ਤਿੰਨ ਜਣੇ, ਤਿੰਨ ਮਰੀਜ਼ ਨੇ ਤੇ ਦੋ ਜਣੇ ਲੈ ਕੇ ਆਏ ਆ ਅਸੀਂ। ਗਗਨ ਨੂੰ ਵੀ ਦਵਾਈ ਦਵਾਤੀ, ਸਭ ਦੇ ਦੁੱਖ ਤੋੜਤੇ ਅੱਜ। ਪ੍ਰਧਾਨ ਸਾਹਿਬ, ਮੇਰੇ ਵਾਲੇ ਪਾਸੇ ਗੱਡੀ ਜਗ੍ਹਾ ਨਹੀਂ ਹੈਗੀ। ਆ ਯਾਰ ਦੇਖੋ ਕਿੱਥੇ ਲਾਈ ਗੱਡੀ ਪ੍ਰਧਾਨ ਨੇ। ਹਾਏ, ਮੈਂ ਕਿੱਦਾਂ ਨਿਕਲਾਂ? ਇੱਧਰ ਕਰੋ, ਹਨੇਰੇ 'ਚ ਹੀ ਵਲੌਗਿੰਗ। ਇੱਧਰ ਨੂੰ ਕਰੋ ਪ੍ਰਧਾਨ। ਸੱਚੀ ਫਤਿਹ ਨੇ ਤਾਂ ਅੱਜ ਨਾ ਹਾਸਾ ਕਢਾ ਕਢਾ ਕੇ ਮੇਰੇ ਢਿੱਡ ਦੁਖਣ ਲਾਤਾ। ਬਾਹਲਾ ਕੁਝ ਬੋਲਿਆ ਫਤਿਹ। ਮੈਨੂੰ ਬਹਿ ਤੇ ਲੈਣ ਦੋ ਪ੍ਰਧਾਨ, ਕਿਉਂ ਗੇੜੇ ਤੇ ਗੇੜਾ ਦਵਾ ਰੱਖਿਆ। ਉੱਤੋਂ ਮੈਂ ਜਰਾਬਾਂ ਨਹੀਂ ਪਾ ਕੇ ਅੱਜ।
ਠੰਡ ਲੱਗ ਰਹੀ ਨਾ?
ਠੰਡ, ਮੈਂ ਜਰਾਬਾਂ ਵੀ ਨਹੀਂ ਪਾਈਆਂ ਪ੍ਰਧਾਨ, ਮੇਰਾ ਤਾਂ ਜਲੂਸ ਨਿਕਲਿਆ ਪਿਆ ਏ। ਆ ਦੇਖੋ ਪੈਰਾਂ 'ਚ ਜਰਾਬਾਂ ਨਹੀਂ ਹੈਗੀਆਂ। ਫਤਿਹ ਨੇ ਸੱਚੀ ਸਿਰਾ ਹੀ ਕਰਾਤਾ। ਕਿੱਥੇ ਗਿਆ ਈ?
ਹਾਂ, ਬੈਠੇ ਇੱਧਰ।
ਕਿੱਥੇ ਦੇਖਦਾ ਰਿਹਾ ਨਹੀਂ। ਫਤਿਹ ਕਹਿੰਦਾ, "ਦੱਸੋ ਇਹਦੇ ਬਾਰੇ, ਇਹ ਮੈਨੂੰ ਅੰਦਰ ਵੜ ਵੜ ਕੁੱਟਦਾ ਹੁੰਦਾ।"
ਤੇ ਡਾਕਟਰ ਕੀ ਪੁਲਿਸਮੈਨ ਨੇ ਵੀ।
ਹਾਂ, ਪਰ ਪਰਨੀਤ ਨੂੰ ਫੜ ਲੈਣਗੇ। ਉਹਦਾ ਸੂਟ ਤਿਆਰ ਹੋ ਗਏ।
ਆਂਟੀ, ਸਤਿ ਸ਼੍ਰੀ ਅਕਾਲ। ਆਂਟੀ, ਸਤਿ ਸ਼੍ਰੀ ਅਕਾਲ। ਠੀਕ ਹੋ ਗਏ?
ਲਓ ਜੀ, ਅਸੀਂ ਤੁਹਾਨੂੰ ਜਿਵੇਂ ਪਤਾ ਕੱਲ੍ਹ ਗਏ ਸੀ ਕਸੌਲੀ।
ਕਸੌਲੀ, ਇੱਕ ਤਾਂ ਮੇਰੀ ਆਹ ਚੀਜ਼ ਲੈਣ ਗਏ।
ਹਾਂ, ਇੱਕ ਇਹਦਾ ਸਿਰ ਦਾ ਇਹ ਠੰਡ ਲੱਗਦੀ, ਇਹ ਲੈਣ ਗਏ ਸੀ ਤੇ ਇੱਕ ਲੈਣ ਗਏ ਸੀ ਡਾਈਨਿੰਗ ਟੇਬਲ ਦਾ ਕਵਰ। ਤੇ ਸਾਨੂੰ ਨਾ ਕਾਫੀ ਸਾਰੇ ਭੈਣ ਭਰਾਵਾਂ ਦੇ ਮੈਸੇਜ ਵੀ ਆਏ ਸੀ। ਤੇ ਦੇਖੋ, ਅੱਜ ਦੇ ਟਾਈਮ 'ਚ ਨਾ ਨਿਆਣਾ ਕੋਈ ਨਹੀਂ ਹੈਗਾ, ਤੁਸੀਂ ਵੀ ਨਹੀਂ ਬਹੁਤੇ ਸਿਆਣੇ ਤੇ ਅਸੀਂ ਵੀ ਨਹੀਂ ਬਹੁਤੇ ਸਿਆਣੇ। ਤੇ ਕਿਸੇ ਨੂੰ ਸਲਾਹ ਦੇਣ ਤੋਂ ਪਹਿਲਾਂ ਕਿਸੇ ਦੀ ਪੂਰੀ ਵੀਡੀਓ ਦੇਖ ਲਿਆ ਕਰੋ, ਫਿਰ ਤੁਸੀਂ ਕਮੈਂਟਬਾਜ਼ੀ ਸ਼ੁਰੂ ਕਰਿਆ ਕਰੋ, ਠੀਕ ਹੈ? ਮੈਨੂੰ ਲੱਗਦਾ ਜਿਹੜੇ ਨਵੇਂ ਆਉਂਦੇ ਉਹ ਜ਼ਿਆਦਾ ਹੀ ਆਪਣੇ ਆਪ ਨੂੰ ਸਮਝਦੇ ਆ ਕੁਛ ਨਹੀਂ, ਸਾਨੂੰ ਹੀ ਜ਼ਿਆਦਾ ਨੌਲੇਜ ਹੈ, ਠੀਕ ਹੈ ਜੀ। ਸਾਡੀ ਵੀ ਏਜ ਹੋ ਗਈ, ਅਰਾਊਂਡ 38 ਏਜ ਮੇਰੀ ਹੋਈ ਪਈ ਹੈ, ਠੀਕ ਹੈ। ਤੇ ਅਸੀਂ ਵੀ ਇਸੇ ਦੁਨੀਆ ਤੇ, ਇਸੇ ਧਰਤੀ ਤੇ ਰਹਿੰਦੇ ਹਾਂ, ਸਾਨੂੰ ਵੀ ਪਤਾ ਵੀ ਕਿਹੜੇ ਟਾਈਮ ਅਸੀਂ ਗੁਰਦੁਆਰਾ ਸਾਹਿਬ ਜਾਣਾ, ਹਨਾ। ਦੇਖੋ, ਜੇ ਕਿਸੇ ਨੂੰ ਗੁੱਸਾ ਲੱਗਾ ਤਾਂ ਵੀਡੀਓ ਛੱਡ ਕੇ ਤੁਸੀਂ ਜਾ ਸਕਦੇ ਹੋ, ਪਰ ਮੈਂ ਵੀ ਕੱਲ੍ਹ ਟਾਈਮ ਮਿਲਿਆ ਤੇ ਮੈਂ ਕਮੈਂਟ ਪੜ੍ਹੇ ਸਾਰਿਆਂ ਦੇ, ਤੁਹਾਨੂੰ ਪਤਾ ਨਹੀਂ ਹੈਗਾ, ਮੂੰਹ ਚੱਕ ਕੇ ਕਸੌਲੀ ਤੁਰ ਗਏ। ਸਾਨੂੰ ਸਭ ਪਤਾ ਜੀ। ਤੁਸੀਂ ਸਾਡੀਆਂ ਪਿਛਲੀਆਂ ਵੀਡੀਓ ਜਾ ਕੇ ਦੇਖੋ, ਅਸੀਂ ਆਏ ਸਾਲ ਫਤਿਹਗੜ੍ਹ ਸਾਹਿਬ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ, ਠੀਕ ਹੈ, ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸਦੇ ਹਾਂ। ਤੇ ਤੁਹਾਡੇ ਕਹਿਣ ਨਾਲ ਨਾ ਤਾਂ ਅਸੀਂ ਜਾਣਾ ਤੇ ਨਾ ਅਸੀਂ ਰੁਕਣਾ ਕਿਤੋਂ ਜਾਣ ਤੋਂ, ਠੀਕ ਹੈ ਜੀ। ਇਸ ਕਰਕੇ ਸਾਨੂੰ ਸਾਰਾ ਪਤਾ, ਪਰਮਾਤਮਾ ਦਾ ਨਾਂ ਕਦੋਂ ਲੈਣਾ, ਕਦੋਂ ਨਹੀਂ ਲੈਣਾ, ਇਹ ਸਾਨੂੰ ਪਤਾ, ਤੁਸੀਂ ਨਾ ਸਾਨੂੰ ਦੱਸਿਆ ਕਰੋ, ਠੀਕ ਹੈ। ਤੇ ਜੇ ਕਿਸੇ ਨੂੰ ਬਹੁਤੀ ਕੋਈ ਇਤਰਾਜ਼ਬਾਜ਼ੀ ਸਾਡੀ ਵੀਡੀਓ ਤੋਂ, ਜਾ ਸਕਦੇ ਹੋ, ਠੀਕ ਹੈ। ਤੇ ਬਾਕੀ ਜਿਹੜੇ ਭੈਣ ਭਰਾ ਪਹਿਲੇ ਦਿਨ ਤੋਂ ਦੇਖਦੇ ਉਹਨਾਂ ਨੂੰ ਸਾਰਾ ਪਤਾ ਵੀ ਕਦੋਂ ਅਸੀਂ ਜਾਂਦੇ ਹਾਂ ਤੇ ਕਦੋਂ ਅਸੀਂ ਆਉਂਦੇ ਹਾਂ, ਠੀਕ ਹੈ ਜੀ। ਚੱਕ ਕੇ ਮੂੰਹ ਤੁਸੀਂ ਕਮੈਂਟ ਲਿਖ ਦਿੰਦੇ ਹੋ ਅਗਲੇ ਨੂੰ 10 ਮਿੰਟਾਂ ਦੀ ਵੀਡੀਓ ਦੇਖ ਕੇ, ਉਹਦੇ ਚੋਂ ਵੀਡੀਓ ਪ੍ਰੋਪਰ ਤੁਸੀਂ ਦੇਖਣੀ ਨਹੀਂ ਹੈਗੀ, ਸਕਿਪ ਕਰ ਕਰਕੇ ਵੀਡੀਓ ਦੇਖਦੇ ਹੋ, ਹੈਂ, ਨਾਲੇ ਮਜ਼ੇ ਲੈਂਦੇ ਵੀਡੀਓ ਦੇਖ ਦੇਖ ਕੇ ਤੇ ਨਾਲੇ ਫਿਰ ਕਮੈਂਟ ਲਿਖਦੇ ਨੇ। ਜਿਹੜੇ ਗਏ ਹੋਏ ਨੇ ਉਹਨਾਂ ਨੂੰ ਜਾ ਕੇ ਤੁਸੀਂ ਉਹਨਾਂ ਦੀ ਵੀਡੀਓ ਦੇਖੋ ਜਾ ਕੇ, ਜਿਹੜੇ ਵਿਚਾਰੇ ਮੱਥਾ ਟੇਕਣ ਗਏ ਨੇ, ਸੰਗਤਾਂ ਗਈਆਂ ਨੇ, ਉੱਥੇ ਤਾਂ ਤੁਸੀਂ ਵੀਡੀਓ ਦੇਖੀ ਨਹੀਂ ਹੈਗੀ ਕਿ ਨਹੀਂ? ਉਧਰ ਦੇਖਣੀ ਨਹੀਂ ਹੈਗੀ, ਜਿਹੜੇ ਨਹੀਂ ਗਏ ਉਹਨਾਂ ਵੱਲ ਤੁਸੀਂ ਆ ਗਏ ਹੋ।
ਦੀਦੀ, ਉਹ ਵੀ ਲਾਉਣਾ ਉੱਤੇ?
ਹਾਂ, ਉਹ ਵੀ ਲਾਉਣਾ ਹੈ, ਉਹ ਵੀ ਲਾਉਣਾ ਫਿਰ ਨਾ, ਇਹਦਾ ਤਾਂ ਰੋਜ਼ ਇਕੱਠਾ ਕਰ ਦਿਆ ਕਰਨਗੇ ਇਹ। ਸਾਫ਼ ਕਰਨਾ ਹੋਇਆ। ਇਹਨੂੰ ਧਰ ਕੇ ਵੀ ਸਾਫ਼ ਕਰੀਏ ਨਾ।
ਬੈੱਡ
ਉਹ ਵਾਲੇ ਬੈੱਡ ਧਰ ਕੇ ਸਾਫ਼ ਕਰੀਏ ਪਹਿਲਾਂ। ਇੱਧਰ ਘੱਟ ਮੇਰਾ ਤਾਂ।
ਨਹੀਂ।
ਆਹ ਇੱਧਰ ਆ ਰਹੀ ਆ ਕੀ?
ਕੀ ਆ?
ਆਹ ਇੰਨੀ ਕੀ ਹੈ ਇੱਧਰ। ਤੇ ਉਧਰ ਕਿੰਨਾ ਹੈ? ਲਓ, ਡਾਈਨਿੰਗ ਟੇਬਲ ਤੇ ਇਹ ਇੱਕ ਤਾਂ ਲਿਆਂਦਾ, ਇਹ ਆਇਆ ਕੋਈ 650, 700 ਦਾ, ਤੇ ਇੱਕ ਆਇਆ ਸੀ ਉਹ ਵਾਲਾ 2000 ਰੁਪਏ ਦਾ। ਇਹ ਖਰੀਦ ਕੇ ਲਿਆਂਦਾ ਕਸੌਲੀ ਤੋਂ ਆਪਾਂ। ਇੱਕ ਉਹ ਦਿਖਾਈ ਹੁੰਦੀ, ਇੱਕ ਉਹ ਵੀ ਦਿਖਾਈਏ।
ਇਹੀ ਖਰੀਦਣ ਗਏ ਸੀ।
ਇਹੀ ਖਰੀਦਣ ਗਏ ਸੀ।
ਆ ਦੇਖੋ ਮਰਦੀ ਮੈਂ ਇਹ ਕਿਤੇ ਇੱਕ ਸਾਥ ਦੇਖੋ, ਫਿਰ ਚ ਪਾ ਦਾਂਗੇ। ਇਹ ਜੂਟ ਦੇ ਵਿੱਚ ਮਿਲਿਆ, ਬੜੇ ਹੀ ਸੋਹਣੇ ਸੀ, ਇੰਨੇ ਸੋਹਣੇ ਸੀ ਨਾ, ਰੂਹ ਖੁਸ਼ ਹੁੰਦੀ ਸੀ ਦੇਖ ਦੇਖ ਕੇ।
ਐ ਦੀਦੀ, ਸੋਨੂੰ ਦੀ ਕੋਈ
ਸੋਨੂੰ ਦੀ ਦੂਜੇ ਲਈ, ਹਾਂ।
ਉਹ ਹੋਰ ਤਰ੍ਹਾਂ ਦੀ।
ਇੱਕ ਤਰ੍ਹਾਂ ਦੀ ਬੈੱਡ ਸ਼ੀਟ ਹੈ ਇਹ। ਲਓ ਜੀ, ਅਸੀਂ ਉਹਨਾਂ ਦਾ ਨੰਬਰ ਲੈ ਆਏ ਸੀ ਵੀ ਜੇ ਅਸੀਂ ਹੋਰ ਮੰਗਵਾਉਣੇ ਹੋਏ ਹਨਾ ਇਦਾਂ ਦੇ, ਤੇ ਵੀਡੀਓ ਕਾਲ ਲਾ ਕੇ ਤੁਸੀਂ ਪਸੰਦ ਕਰਵਾ ਦੋਗੇ? ਤਾਂ ਉਹ ਕਹਿੰਦੇ ਸੀ ਹਾਂ, ਬਿਲਕੁਲ ਪਸੰਦ ਕਰਵਾ ਦਾਂਗੇ। ਦੇਖੋ, ਇਹ ਤੁਸੀਂ ਜਿੱਦਾਂ ਹੁਣ ਇਹ ਆਪਾਂ ਨੇ ਇਹ ਵਿਛਾਇਆ ਨਾ ਨੀਚੇ, ਨੀਚੇ ਆਹ ਵਿਛਾ ਕੇ ਉੱਤੇ ਸ਼ੀਟ ਵਿਛਾਈ ਹੈ ਨਾ, ਇਹਦੇ ਤੁਸੀਂ ਨੀਚੇ ਇਹਨੂੰ ਵਿਛਾ ਕੇ ਉੱਤੇ ਇਦਾਂ ਪਿਆ ਸ਼ੀਟ ਜਿਹੜੀ ਸੀ ਥਰੂ ਜਿਹੜੀ ਟ੍ਰਾਂਸਪੇਰੈਂਟ ਸ਼ੀਟ ਹੈ, ਇਹ ਤੁਸੀਂ ਵਿਛਾ ਸਕਦੇ ਹੋ ਤੇ ਨੀਚੇ ਬੜੀ ਸੋਹਣੀ ਪ੍ਰਿੰਟਿੰਗ ਦਿਖੂਗੀ ਤੇ ਨਾਲੇ ਗੰਦਾ ਨਹੀਂ ਹੋਊਗਾ। ਹੁਣ ਕਈ ਭੈਣ ਭਰਾ ਕਹਿਣਗੇ ਵਾਈਟ ਹੈ, ਤੇ ਜਦੋਂ ਇਹ ਤੋਂ ਉੱਪਰ ਸ਼ੀਟ ਵਿਛ ਗਈ ਨਾ ਤਾਂ ਫਿਰ ਨਹੀਂ ਗੰਦਾ ਹੁੰਦਾ ਹੈਗਾ, ਕੋਈ ਦਾਗ ਨਹੀਂ ਲੱਗਦਾ, ਕਿਉਂਕਿ ਜੋ ਵੀ ਕੁਝ ਗਿਰੇਗਾ ਸ਼ੀਟ ਦੇ ਉੱਪਰ ਗਿਰੇਗਾ। ਇੰਨਾ ਲੰਬਾ ਜੀ ਦੇਖੋ, ਇਹ ਮੈਂ 6 ਸੀਟਰ ਦਾ ਲਿਆਈ ਸੀ ਤੇ ਜਿੰਨਾ ਮਰਜ਼ੀ ਤੁਸੀਂ ਵੱਡੇ ਡਾਈਨਿੰਗ ਟੇਬਲ ਦਾ ਵੀ ਲੈ ਸਕਦੇ ਹੋ ਉਹਨਾਂ ਕੋਲੋਂ। ਬੜੇ ਸੋਹਣੇ ਸੋਹਣੇ, ਕੁਝ ਡਿਫਰੈਂਟ ਜਿਹੀ ਚੀਜ਼ ਸੀ ਉੱਥੇ, ਐਦਾਂ ਨਹੀਂ ਸੀ ਹੈਗੀ ਵੀ ਆਮ ਹੀ ਮਿਲ ਜੂਗੀ। ਬਸ ਅਸੀਂ ਬਸ ਇਹੀ ਲਿਆਂਦਾ ਤੇ ਇੱਕ ਬਸ ਆਹ ਜਿਹੜੇ ਆਪਣੇ ਸਿਰ ਤੇ ਪਾਏ ਹੋਏ ਨੇ ਸਾਰਿਆਂ ਨੇ, ਇੱਕ ਇਹ ਲਿਆਂਦੇ, ਇੱਕ ਪਰਨੀਤ ਨੇ ਲੋਈ ਲਈ ਸੀ।
ਕੱਲ ਮੈਨੂੰ ਕਹੀ ਗਿਆ, ਆਂਟੀ ਉਹਦੇ ਵਾਲੀ ਕਸੌਲੀ ਵਾਲੀ ਲੋਈ ਦੀ, ਕਸੌਲੀ ਵਾਲੀ ਲੋਈ ਦੀ।
ਕਸੌਲੀ ਵਾਲੀ ਲੋਈ ਦੇ ਇੱਥੇ ਪਾ ਦੇ ਕਰੀ। ਬਾਕੀ ਸਮਾਨ ਵੀ ਤਾਂ ਕਰਨਾ।
ਬਾਕੀ ਕਿਹੜਾ ਦੀਦੀ?
ਉਹ ਪਿਆ ਟੇਬਲ ਵਾਲਾ।
ਅੱਛਾ।
ਹਾਂ, ਉਹ ਜਿਹੜਾ ਚਾਹੀਦਾ ਤੁਹਾਨੂੰ ਰਾਤ ਇਹਨੇ ਚੁੰਨੀਆਂ ਲੈ ਕੇ ਜਾਣੀਆਂ ਨੇ, ਠੀਕ ਹੈ। ਇਹ ਅੱਜ ਹੀ ਫਿਨਿਸ਼ਿੰਗ ਕਰਵਾ ਕੇ ਲਿਆਉਣੀਆਂ ਨੇ।